ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਆਨੰਦ ਕਾਰਜ ਹੋਏ। ਬਰਾਤ ਉੱਥੋਂ ਵਿਦਿਆ ਕਰ ਦਿੱਤੀ ਸੁਲਤਾਨਪੁਰ ਲੋਧੀ ਨੂੰ। ਜਦੋਂ ਉਹ ਰਾਤ ਸੁਲਤਾਨਪੁਰ ਲੋਧੀ ਬਰਾਤ ਪਹੁੰਚੀ, ਸਵੇਰੇ ਦਿਨ ਚੜ੍ਹਿਆ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਕਰਨੇ ਸੀ ਮਰਦਾਨੇ ਨੇ। ਨਿੱਤ ਦਾ ਨੇਮ ਹੈ, ਰੋਜ਼ ਦਰਸ਼ਨ ਕਰਕੇ ਭਾਈ ਮਰਦਾਨਾ ਫਿਰ ਅੰਨ ਜਲ ਛਕਦਾ। ਸਾਧ ਸੰਗਤ, ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਅੰਮ੍ਰਿਤ ਵੇਲੇ ਭਾਈ ਮਰਦਾਨੇ ਨੇ ਉੱਠ ਕੇ ਦਰਸ਼ਨਾਂ ਲਈ ਖਲੋਇਆ, ਪਾਤਸ਼ਾਹ ਘਰ ਤੋਂ ਬਾਹਰ ਆਏ, ਮਰਦਾਨਾ ਸਾਹਮਣੇ ਦਰਸ਼ਨ ਕਰਨ ਵਾਸਤੇ ਖੜਾ, ਉਹੀਓ ਵਿਆਹ ਵਾਲੀ ਕੱਲ੍ਹ ਦੀ ਬਰਾਤ ਵਾਲੀ ਪੁਸ਼ਾਕ ਪਾਈ ਹੋਈ ਹੈ। ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ, ਮਹਾਰਾਜ ਨੇ ਮੁਖ ਫੇਰ ਲਿਆ। ਮਰਦਾਨੇ ਨੇ ਵੇਖਿਆ ਪਾਤਸ਼ਾਹ ਨੇ ਮੂੰਹ ਕਿਉਂ ਪਰਾਂ ਕਰ ਲਿਆ। ਸਾਧ ਸੰਗਤ, ਜਿਸ ਸਿੱਖ ਤੋਂ ਗੁਰੂ ਜਦੋਂ ਮੂੰਹ ਫੇਰ ਲੈਂਦਾ, ਉਦੋਂ ਸਿੱਖ ਨੂੰ ਪੁੱਛਿਆ ਜਾਣੀਏ ਉਹਦੇ ਦਿਲ ਤੇ ਕੀ ਬੀਤਦੀ ਹੈ। ਇੱਕ ਵਿਛੋੜਾ ਇੱਕ ਦੁੱਖ ਭੂਖ, ਸਭ ਤੋਂ ਵੱਡਾ ਦੁੱਖ ਹੈ ਗੁਰੂ ਨਾਲੋਂ ਵਿਛੋੜਾ ਪੈਣਾ ਕਿਸੇ ਪਿਆਰੇ ਦਾ। ਅੱਜ ਪਾਤਸ਼ਾਹ ਨੇ ਨਜ਼ਰ ਫੇਰ ਲਈ। ਮਰਦਾਨੇ ਨੇ ਹੱਥ ਜੋੜ ਕੇ ਮੋਹਰੇ ਕਿਹਾ, ਮਹਾਰਾਜ ਤੁਸੀਂ ਮੂੰਹ ਫੇਰ ਕੇ ਲੰਘ ਗਏ, ਅੱਜ ਤੱਕ ਇਸ ਤਰ੍ਹਾਂ ਮੇਰੇ ਨਾਲ ਕਦੇ ਤੁਸੀਂ ਕੀਤਾ ਨਹੀਂ, ਮਹਾਰਾਜ ਅੱਜ ਨਾਰਾਜ਼ ਹੋ ਕੇ ਕਿਉਂ ਲੰਘ ਗਏ? ਹਜ਼ੂਰ ਨੇ ਕਿਹਾ, ਮਰਦਾਨਿਆ ਤੇਰੇ ਨਾਲ ਸਾਡੀ ਬਹੁਤ ਵੱਡੀ ਨਾਰਾਜ਼ਗੀ ਹੈ, ਤੇਰੀ ਸਾਡੀ ਹੁਣ ਬਣਨੀ ਨਹੀਂ, ਜਾ ਤਲਵੰਡੀ ਨੂੰ ਵਾਪਸ ਆਪਣੇ ਘਰ ਨੂੰ ਚਲਾ ਜਾ। ਇੰਨੀ ਗੱਲ ਕਹੀ ਜਿਵੇਂ ਮਰਦਾਨੇ ਦੇ ਦਿਲ ਤੇ ਟੱਕ ਪੈ ਗਿਆ ਹੋਵੇ। ਉਹਨੇ ਹੱਥ ਜੋੜ ਕੇ ਰੋ ਕੇ ਕਿਹਾ, ਪਾਤਸ਼ਾਹ ਇਹ ਗੱਲ ਨਾ ਕਹੋ, ਹੇ ਗੁਰੂ ਨਾਨਕ ਸਾਹਿਬ ਆਪੇ ਮੇਰੀ ਬਾਂਹ ਪਕੜ ਕੇ ਤਲਵੰਡੀਓਂ ਲਿਆਏ ਹੋ, ਵਾਅਦਾ ਕੀਤਾ ਅਖੀਰ ਤੱਕ ਨਿਭਾਓਗੇ, ਅੱਜ ਪਾਤਸ਼ਾਹ ਮੈਨੂੰ ਕਹਿੰਦੇ ਹੋ ਘਰ ਨੂੰ ਚਲੇ ਜਾ। ਹੇ ਗੁਰੂ ਨਾਨਕ ਸਾਹਿਬ, ਜਿਸ ਦਿਨ ਮਰਦਾਨੇ ਦੀ ਤੁਹਾਡੇ ਚਰਨਾਂ ਨਾਲ ਨਹੀਂ ਨਿਭੇਗੀ, ਉਦਣ ਮੇਰੀ ਜ਼ਿੰਦਗੀ ਦਾ ਆਖਰੀ ਦਿਨ ਹੋਏਗਾ। ਪਾਤਸ਼ਾਹ ਇੰਜ ਨਾ ਕਹੋ ਕਿ ਚਲੇ ਜਾ, ਗਲਤੀ ਦੱਸੋ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਬਹੁਤ ਵੱਡੀ ਗਲਤੀ ਕੀਤੀ ਮਰਦਾਨਿਆ, ਤੇਰੀ ਗਲਤੀ ਸਾਤੋਂ ਬਰਦਾਸ਼ਤ ਨਹੀਂ ਹੋਈ, ਤੂੰ ਵਿਆਹ ਵਿੱਚ ਬਹੁਤ ਵੱਡੀ ਗਲਤੀ ਕੀਤੀ ਹੈ, ਜਾ ਆਪਣੇ ਘਰ ਨੂੰ ਚਲਾ ਜਾ, ਤੇਰੀ ਸਾਡੀ ਹੁਣ ਨਹੀਂ ਨਿਭਣੀ। ਮਰਦਾਨੇ ਰੋ ਕੇ ਹੱਥ ਜੋੜ ਕੇ ਕਿਹਾ, ਮਹਾਰਾਜ ਘਰ ਨੂੰ ਨਾ ਭੇਜੋ, ਜਾਂ ਤਾਂ ਇਸ ਜਗ੍ਹਾ ਤੇ ਮੇਰੀ ਜੀਵਨ ਦੀ ਸਮਾਪਤੀ ਹੋ ਜਾਏ, ਨਹੀਂ ਤੇ ਮੈਨੂੰ ਗਲਤੀ ਦੱਸੋ ਪਾਤਸ਼ਾਹ, ਮੈਂ ਗਲਤੀ ਸੁਧਾਰਾਂਗਾ। ਸਾਧ ਸੰਗਤ, ਸਾਨੂੰ ਸਮਝਾਉਣਾ ਸੀ ਪਾਤਸ਼ਾਹ ਨੇ। ਮਰਦਾਨੇ ਨੂੰ ਹਜ਼ੂਰ ਨੇ ਕਿਹਾ, ਤੂੰ ਬਹੁਤ ਵੱਡੀ ਗਲਤੀ ਕੀਤੀ, ਪਤਾ ਕੀ ਮਰਦਾਨਿਆਂ, ਤੈਨੂੰ ਪਤਾ ਅਸੀਂ ਤੇਰੀ ਬਾਂਹ ਪਕੜ ਕੇ ਤੈਨੂੰ ਭਾਈ ਬਣਾਇਆ। ਤਲਵੰਡੀ ਦੇ ਲੋਕ ਕਿੰਨੇ ਸਾਲ ਕਹਿੰਦੇ ਰਹੇ, ਖੱਤਰੀਆਂ ਦੇ ਨਾਨਕ ਨੇ ਆਪਣੇ ਨਾਲ ਡੂਮ ਮਿਰਾਸੀ ਨੂੰ ਰੱਖਿਆ, ਨੌਕਰ ਰੱਖਿਆ ਹੋਣਾ, ਸੀਰੀ ਰੱਖਿਆ ਹੋਣਾ, ਸੇਵਾਦਾਰ ਰੱਖਿਆ ਹੋਣਾ। ਅਸੀਂ ਤਲਵੰਡੀ ਦੇ ਲੋਕਾਂ ਦੇ ਮੂੰਹ ਤੇ ਕਹਿੰਦੇ ਰਹੇ, ਮਰਦਾਨਾ ਸਾਡਾ ਸੀਰੀ ਨੌਕਰ ਨਹੀਂ, ਮਰਦਾਨਾ ਮੇਰਾ ਭਾਈ ਹੈ। ਖੱਤਰੀਆਂ ਦੇ ਨਾਨਕ ਨੇ ਡੂਮ ਮਿਰਾਸੀ ਮਰਦਾਨੇ ਤੈਨੂੰ ਭਾਈ ਬਣਾਇਆ ਹੈ, ਔਰ ਕੱਲਾ ਭਾਈ ਬਣਾਇਆ ਨਹੀਂ, ਉਹ ਭਾਈ ਵਾਲੀ ਨਿਭਾਈ ਹੈ। ਦੱਸ ਜਿੱਦਣ ਸੁਲਤਾਨਪੁਰ ਲੋਧੀ ਆਪਾਂ ਨੌਕਰੀ ਕਰਨ ਆਏ, ਤੱਕੜ ਤੋਲਣ ਲਈ ਮੈਂ ਬੈਠਾ, ਗੱਦੀ ਤੇ ਤੈਨੂੰ ਬਿਠਾਇਆ। ਤੂੰ ਕਹਿੰਦਾ ਸਾਂ ਮਾਲਕ ਗੱਦੀ ਤੇ ਬਹਿੰਦੇ ਨੇ, ਨੌਕਰ ਸੌਦੇ ਤੋਲਦੇ ਨੇ। ਪਾਤਸ਼ਾਹ, ਇਹ ਤੇ ਗੱਲ ਸੱਚ ਹੈ। ਹਜ਼ੂਰ ਨੇ ਕਿਹਾ, ਦੱਸ ਤੈਨੂੰ ਗੱਦੀ ਤੇ ਬਿਠਾਇਆ ਨਹੀਂ, ਤੈਨੂੰ ਸੌਦੇ ਤੋਲਣ ਲਈ ਨੌਕਰ ਨਹੀਂ ਰੱਖਿਆ, ਤੈਨੂੰ ਭਾਈ ਬਣਾਇਆ, ਪੂਰਾ ਮਾਣ ਦਿੱਤਾ। ਅੱਜ ਤੂੰ ਗਲਤੀ ਪਤਾ ਕੀ ਕੀਤੀ? ਮੈਨੂੰ ਪਤਾ ਲੱਗਾ ਤੂੰ ਲਾਗ ਦੇ ਪੈਸੇ ਪਿਤਾ ਮਾਤਾ ਜੀ ਕੋਲੋਂ ਲਏ ਨੇ। ਸਾਧ ਸੰਗਤ, ਇਤਿਹਾਸ ਕਹਿੰਦਾ ਮਾਂ ਤ੍ਰਿਪਤਾ ਨੇ ਪਿਤਾ ਮਹਿਤਾ ਕਾਲੂ ਜੀ ਨੂੰ ਕਿਹਾ, ਜਦੋਂ ਬਰਾਤ ਵਾਪਸ ਆਈ ਸੁਲਤਾਨਪੁਰ ਲੋਧੀ, ਮਾਂ ਤ੍ਰਿਪਤਾ ਕਹਿੰਦੀ ਹੈ ਜੀ ਗੱਲ ਸੁਣੋ, ਜੇ ਆਪਾਂ ਨਾਨਕ ਦੀ ਸ਼ਾਦੀ ਆਨੰਦ ਕਾਰਜ ਵਿਆਹ ਤਲਵੰਡੀ ਕਰਦੇ, ਤਲਵੰਡੀ ਦੇ ਲਾਗੀਆਂ ਨੂੰ ਕੋਈ ਲਾਗ ਨਾ ਦਿੰਦੇ? ਕੋਈ ਤਲਵੰਡੀ ਦਾ ਲਾਗੀ ਨਹੀਂ ਆਇਆ ਇੱਥੇ। ਮੈਂ ਵਧਾਈਆਂ ਤਲਵੰਡੀ ਦੇ ਲਾਗੀਆਂ ਨੂੰ ਦੇਣੀਆਂ ਸੀ, ਪਰ ਚਲੋ ਕੋਈ ਗੱਲ ਨਹੀਂ, ਮਰਦਾਨਾ ਨਾਨਕ ਦਾ ਬਚਪਨ ਦਾ ਮਿੱਤਰ ਹੈ, ਜੇ ਕੋਈ ਹੋਰ ਲਾਗੀ ਨਹੀਂ, ਵਿਚਾਰੇ ਮਰਦਾਨੇ ਨੂੰ ਤਾਂ ਕੋਈ ਵਧਾਈ ਦਿਓ, ਮਰਦਾਨੇ ਨੂੰ ਪੈਸੇ ਦਿਓ ਕੋਈ। ਜਿੰਨੇ ਪੈਸੇ ਲਾਲ ਥੈਲੀ ਵਿੱਚ ਬਚੇ ਸੀ ਪਿਤਾ ਮਹਿਤਾ ਕਾਲੂ ਜੀ ਕੋਲ, ਕਹਿੰਦੇ ਨੇ ਉਹ ਸਾਰੇ ਪੈਸੇ ਮਰਦਾਨੇ ਨੂੰ ਦੇ ਕੇ ਕਿਹਾ, ਲੈ ਮਰਦਾਨਿਆ, ਜੇ ਕਿਤੇ ਤਲਵੰਡੀ ਵਿਆਹ ਕਰਦੇ ਤਾਂ ਵੀ ਵਧਾਈ ਦੇਣੀ ਸੀ, ਬਈ ਤੂੰ ਤਾਂ ਨਾਨਕ ਦਾ ਮਿੱਤਰ ਹੈ, ਤੇਰਾ ਹੱਕ ਬਣਦਾ। ਸਾਰੀ ਮਾਇਆ ਉਹ ਪਿਤਾ ਮਹਿਤਾ ਕਾਲੂ ਜੀ ਨੇ ਦੇ ਦਿੱਤੀ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪਤਾ ਲੱਗਾ, ਪਾਤਸ਼ਾਹ ਨਾਰਾਜ਼ ਹੋਏ। ਅੱਜ ਹਜ਼ੂਰ ਨੇ ਕਿਹਾ, ਮਰਦਾਨਿਆ ਤੂੰ ਲਾਗ ਲਿਆ, ਮੈਂ ਤੈਨੂੰ ਲਾਗੀ ਨਹੀਂ ਰਹਿਣ ਦਿੱਤਾ, ਤੈਨੂੰ ਆਪਣਾ ਭਾਈ ਬਣਾਇਆ। ਮਰਦਾਨਿਆ ਤੂੰ ਕਿਸੇ ਅੱਗੇ ਹੱਥ ਅੱਡੇ, ਉਹ ਵੀ ਨਾਨਕ ਦਾ ਦਿੱਤਾ ਚੋਲਾ ਪਾ ਕੇ। ਮਰਦਾਨਿਆ ਇਸ ਕਰਕੇ ਤੇਰੇ ਨਾਲ ਸਾਡੀ ਨਾਰਾਜ਼ਗੀ ਹੈ, ਤੂੰ ਸਾਡਾ ਹੋ ਕੇ ਹੱਥ ਕਿਸੇ ਅੱਗੇ ਅੱਡੇ ਨੇ, ਤੈਨੂੰ ਲਾਗ ਨਹੀਂ ਸੀ ਲੈਣਾ ਚਾਹੀਦਾ। ਮਰਦਾਨੇ ਹੱਥ ਜੋੜ ਕੇ ਕਿਹਾ, ਮਹਾਰਾਜ ਮੈਂ ਮੰਗਿਆ ਨਹੀਂ, ਉਹਨਾਂ ਆਪੇ ਹੀ ਦਿੱਤਾ। ਪਾਤਸ਼ਾਹ ਨੇ ਕਿਹਾ, ਮਾਇਆ ਦੇਣੀ ਅਲੱਗ ਗੱਲ ਹੈ, ਪਰ ਤੈਨੂੰ ਲਾਗੀ ਸਮਝ ਕੇ ਦਿੱਤਾ, ਤੂੰ ਲਾਗ ਨਹੀਂ ਲੈ ਸਕਦਾ। ਮਰਦਾਨਿਆ ਤੈਨੂੰ ਲਾਗੀ ਥੋੜੀ ਰਹਿਣ ਦਿੱਤਾ, ਤੈਨੂੰ ਅਸੀਂ ਆਪਣਾ ਭਾਈ ਬਣਾ ਕੇ ਉੱਚਾ ਬਣਾਇਆ, ਤੂੰ ਕਿਸੇ ਅੱਗੇ ਹੱਥ ਨਾ ਅੱਡੇ। ਜਿਹਨੇ ਨਾਨਕ ਦਾ ਚੋਲਾ ਪਾਇਆ ਹੋਵੇ ਉਹ ਕਿਸੇ ਦੇ ਹੱਥ ਕਿਉਂ ਅੱਡੇ? ਜਿਹਦਾ ਹੱਥ ਗੁਰੂ ਨਾਨਕ ਨੇ ਪਕੜਿਆ ਹੋਵੇ ਉਹ ਕਿਉਂ ਹੱਥ ਕਿਸੇ ਅੱਗੇ ਅੱਡੇ? ਜਾ ਮਰਦਾਨਿਆ ਵਾਪਸ ਕਰ। ਉਸੇ ਵਕਤ ਭਾਈ ਮਰਦਾਨੇ ਨੇ ਮਾਇਆ ਵਾਪਸ ਕਰਕੇ ਕਿਹਾ, ਪਿਤਾ ਜੀ ਆ ਲਓ ਮਾਇਆ, ਇਸ ਮਾਇਆ ਕਰਕੇ ਮੇਰੀ ਗੁਰੂ ਨਾਨਕ ਨਾਲੋਂ ਟੁੱਟ ਜਾਏਗੀ, ਮੈਨੂੰ ਮਾਇਆ ਨਹੀਂ ਚਾਹੀਦੀ, ਮੈਨੂੰ ਗੁਰੂ ਨਾਨਕ ਚਾਹੀਦਾ। ਸਾਧ ਸੰਗਤ, ਇਹ ਗੱਲ ਯਾਦ ਰੱਖਿਓ, ਜਿਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣਾ ਬਣਾ ਲਿਆ, ਉਹਨੂੰ ਲੋਕਾਂ ਕੋਲੋਂ ਮੰਗਣਾ ਨਹੀਂ ਪਏਗਾ। ਇਹ ਸੱਚ ਹੈ, ਜਿਹਨੂੰ ਗੁਰੂ ਨਾਨਕ ਨੇ ਸਿਫਤ ਸਲਾਹ ਬਖਸ਼ ਦਿੱਤੀ, ਉਹ ਦੁਨੀਆ ਦਾ ਪਾਤਸ਼ਾਹ ਹੀ ਪਾਤਸ਼ਾਹ ਬਣ ਜਾਂਦਾ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ, ਉਹ ਬੰਦਾ ਮੰਗਤਾ ਨਹੀਂ ਰਹੇਗਾ। ਜਿਹੜਾ ਗੁਰੂ ਕੋਲੋਂ ਮੰਗਦਾ ਉਹਨੂੰ ਦੁਨੀਆ ਕੋਲੋਂ ਨਹੀਂ ਮੰਗਣਾ ਪੈਂਦਾ।